ਹਾਂਜੀ ਦੋਸਤੋ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੁਹਾਨੂੰ ਸਭ ਨੂੰ ਪਤਾ ਹੈ ਵੀ ਜਿਹੜਾ ਹੁਣ ਧੁੰਦਾਂ ਦਾ ਮੌਸਮ ਸ਼ੁਰੂ ਹੋ ਗਿਆ ਤੇ ਸਾਰੇ ਵੀਰ ਭਰਾ ਜੋ ਵੀ ਡਰਾਈਵ ਕਰਦੇ ਹਨ, ਹਨਾ, ਆਪਣਾ ਧਿਆਨ ਰੱਖਿਓ, ਸਮੇਂ ਸਿਰ ਚੱਲਿਆ ਕਰੋ। ਕਿਤੇ ਵੀ ਜਾਣਾ, ਕਿਸੇ ਨੇ ਦੂਰ ਪਾਰ ਜਾਣਾ ਹੈ, ਕੋਈ ਮੁਲਾਜ਼ਮ ਹੈ, ਕੋਈ ਬਿਜ਼ਨਸਮੈਨ ਬੰਦਾ ਹੈ, ਹਨਾ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਇਨਸਾਨ ਹੈ, ਹਨਾ, ਜਿਹਨੂੰ ਇਹ ਲੱਗੇ ਵੀ ਯਾਰ ਹਾਂ ਆਪਾਂ ਸਵੇਰੇ ਸਾਝਰੇ ਤੁਰ ਪਾਂਗੇ, ਬਾਈ ਸਵੇਰੇ ਸਾਝਰੇ ਤੁਰਨ ਨਾਲੋਂ ਇੱਕ ਦਿਨ ਪਹਿਲਾਂ ਤੁਰ ਪਿਆ ਕਰੋ ਬਾਈ, ਵਗ ਜਾ ਕਰੋ, ਕਿਉਂਕਿ ਵੀਰੇ ਜ਼ਿੰਦਗੀ ਵਾਰੀ-ਵਾਰੀ ਨਹੀਂ ਮਿਲਦੀ, ਹਨਾ। ਜ਼ਿੰਦਗੀ 'ਚ ਬਹੁਤ ਵੱਡੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਐਕਸੀਡੈਂਟ ਹੋ ਜਾਂਦਾ ਬਾਈ, ਨੁਕਸਾਨ ਹੋ ਜਾਂਦਾ ਹੈ, ਹਨਾ। ਤੁਹਾਡੇ ਪਰਿਵਾਰ ਵੇਟ ਕਰਦੇ ਕਰਦੇ ਇੱਕ ਐਸੇ ਕੰਮ ਵਿੱਚ ਫਸ ਜਾਂਦੇ ਨੇ। ਫਿਰ ਆਪਾਂ ਇਹ ਸੋਚਦੇ ਹਾਂ ਵੀ ਯਾਰ ਮੈਂ ਪਹਿਲਾਂ ਵਗ ਜਾਂਦਾ ਯਾਰ, ਹਨਾ, ਘੰਟਾ ਲੇਟ ਵਗ ਜਾਂਦਾ ਜਾਂ ਕੱਲ੍ਹ ਹੀ ਵਗ ਜਾਂਦਾ। ਫਿਰ ਬਾਅਦ ਦੇ ਵਿੱਚ ਬਾਈ ਪਛਤਾਉਣ ਦਾ ਕੋਈ ਵੀ ਫਾਇਦਾ ਨਹੀਂ ਹੈਗਾ। ਦੇਖੋ ਤੁਸੀਂ ਵੀ ਜਿਹੜੀ ਧੁੰਦ ਹੈ ਨਾ, ਹੁਣੀ ਕਿੰਨੀ ਪੈ ਰਹੀ ਹੈ, ਸ਼ਾਮ ਦੇ ਸਾਢੇ ਚਾਰ ਵਜੇ ਨੇ, ਮਤਲਬ ਕਿ ਸਵੇਰ ਦੀ ਉਤਰੀ ਨਹੀਂ ਗੀ ਸੂਰਜ, ਅੱਜ ਤਾਂ ਅਸੀਂ ਦਰਸ਼ਨ ਨਹੀਂ ਕੀਤੇ ਸਾਡੇ ਏਰੀਏ 'ਚ ਤਾਂ, ਠੀਕ ਹੈ ਨਾ, ਕਿਉਂਕਿ ਹੁਣ ਧੁੰਦਾਂ ਦਾ ਟਾਈਮ ਹੈ, ਹੁਣ ਹੀ ਪੈਣਗੀਆਂ। ਪਹਿਲਾਂ ਤਾਂ ਉਮੀਦ ਹੀ ਨਹੀਂ ਸੀ ਕੋਈ ਵੀ ਧੁੰਦ ਪਊਗੀ ਜਾਂ ਐਤਕੀ ਠੰਡ ਪਊਗੀ, ਪਰ ਦੋ ਤਿੰਨ ਦਿਨਾਂ ਤੋਂ ਇੱਕੋਦਮ ਹੀ ਜਿਹੜੀ ਠੰਡ ਪੈਣ ਲੱਗ ਗਈ ਹੈ। ਤੁਹਾਡੇ ਕੋਲੇ ਜਿਹੜੇ ਸਾਧਨ ਨੇ, ਕੋਈ ਸਕੂਟਰ ਹੈ, ਮੋਟਰਸਾਈਕਲ ਹੈ, ਗੱਡੀ ਹੈ, ਟਰੈਕਟਰ ਹੈ, ਟਰੱਕ ਨੇ, ਹਨਾ। ਸੋ ਸਭ ਤੋਂ ਵੱਡਾ ਰਿਸਕੀ ਕੰਮ ਤਾਂ ਡਰਾਈਵਰ ਵੀਰਾਂ ਲਈ ਹੁੰਦਾ ਹੈ, ਹਨਾ, ਜਿਨ੍ਹਾਂ ਨੇ ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਜਾਣਾ ਚੱਲਣਾ ਹੈ। ਕੋਈ ਵੀਰ ਸਬਜ਼ੀ ਢੋਂਦੇ ਨੇ, ਕੋਈ ਝੋਨਾ ਢੋਂਦੇ ਨੇ, ਹਨਾ, ਕੋਈ ਸ਼ਿਪਿੰਗ ਦਾ ਸਮਾਨ ਲੈ ਕੇ ਜਾਂਦੇ ਨੇ, ਕਿਸੇ ਦੇ ਟਰਾਲੀ 'ਚ ਮੋਟਰਸਾਈਕਲ ਲੱਦੇ ਨੇ, ਕਿਸੇ 'ਚ ਗੱਡੀਆਂ ਲੱਦੀਆਂ ਨੇ ਨਾ। ਤੇ ਉਹਨਾਂ ਵੀਰਾਂ ਨੂੰ ਬੇਨਤੀ ਆ ਬਾਈ, ਤੁਸੀਂ ਵੀ ਆਪਦਾ ਪਰਿਵਾਰ ਪਾਲਣਾ ਹੈ ਨਾ, ਤਾਂ ਆਰਾਮ ਨਾਲ ਇੱਕ ਸਾਈਡ ਤੇ ਚੱਲਿਆ ਕਰੋ। ਜਿਵੇਂ ਹੁਣ ਆਹ ਗੱਡੀ ਵਾਲਾ ਦੇਖੋ, ਇਹ ਗੱਡੀ ਵਾਲਾ ਬਹੁਤ ਗਲਤ ਜਾ ਰਿਹਾ। ਅਸਲ ਦੇ ਵਿੱਚ ਇਹ ਗੱਡੀ ਵਾਲੇ ਦੀ ਜਿਹੜੀ ਚਲਾਈ ਆ ਨਾ, ਇਹ ਖੱਬੇ ਹੱਥ ਬਣਦੀ ਹੈ। ਵੀ ਜਿਹਨੇ ਆਰਾਮ ਨਾਲ ਜਾਣਾ ਉਹ ਖੱਬੇ ਹੱਥ ਜਾਓ, ਆਪਦੇ ਖੱਬੇ ਹੱਥ। ਜਿਹਨੇ ਤੇਜ਼ ਜਾਣਾ ਤੇਜ਼ ਲੈਣਾ ਹੈ, ਠੀਕ ਹੈ ਨਾ। ਬਾਕੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਜਿਹੜੀ ਵਿਚਾਲੇ ਪੱਟੀ ਬਣੀ ਹੈ, ਇਹਦੇ ਵਿਚਾਲੇ ਕੱਟ ਲੱਗੇ ਨੇ, ਮੰਨ ਕੇ ਤੁਸੀਂ ਕਿਤੋਂ ਵੀ ਆਪਦੀ ਕ੍ਰੋਸਿੰਗ ਕਰ ਸਕਦੇ ਹੋ ਨਾ, ਜੇ ਕਿਸੇ ਨੂੰ ਸਾਈਡ ਦੇਣੀ ਹੈ, ਕੁਛ ਵੀ ਦੇਣਾ। ਮੰਨ ਕੇ ਜਿਹੜੀ ਸਾਈਡ ਤੇ ਪੱਟੀ ਇੱਥੇ ਮੋਟਰਸਾਈਕਲ ਵਾਲੇ ਵੀਰ ਜਾਂਦੇ, ਦੇਖੋ ਕਿੰਨੇ ਸਿਆਣੇ ਨੇ, ਆਪਣੀ ਸਾਈਡ ਦੇ ਜਾਂਦੇ ਨੇ। ਜਿਹੜੀ ਇਹ ਪੂਰੀ ਪ੍ਰੋਪਰ ਸਿੱਧੀ ਪੱਟੀ ਹੈ, ਇਹਦਾ ਮਤਲਬ ਇਹ ਹੁੰਦਾ ਵੀ ਤੁਸੀਂ ਇੱਥੋਂ ਕ੍ਰੋਸ ਨਹੀਂ ਕਰ ਸਕਦੇ। ਜੇ ਕ੍ਰੋਸ ਕਰੋਗੇ ਤਾਂ ਫਿਰ ਸਿੱਧਾ ਪੀਜੀਆਈ 'ਚ ਜਾਓਗੇ ਜਾਂ ਰਜਿੰਦਰਾ 'ਚ ਨਾ। ਹੁਣ ਆਹ ਦੇਖ ਲਓ, ਮਾਂ ਦਾ ਪੁੱਤ ਪਤਾ ਨਹੀਂ ਕੀ ਕਰੀ ਜਾਂਦਾ। ਹੁਣ ਅੱਗੇ ਮੇਰੇ ਟਰੱਕ ਡਰਾਈਵਰ ਵੀਰ ਜਾ ਰਹੇ ਨੇ। ਸੋ ਆਪਣੇ ਤਾਂ ਚਲੋ ਕੰਮ ਗਲਤ ਹੈ, ਅਗਲਾ ਕਹਿੰਦਾ ਯਾਰ ਫੁੱਟਪਾਥ ਦੇ ਨਾਲ ਹੌਲੀ ਹੌਲੀ ਜਾਈ ਜਾਈ ਨਾ, ਧੁੰਦ ਦਾ ਵੇਲਾ। ਪਰ ਵੀਰੇ ਕਈ ਵਾਰ ਆਪਾਂ ਇੱਕ ਵੱਡੀ ਗਲਤੀ ਕਰ ਜਾਂਦੇ ਹਾਂ। ਤੁਸੀਂ ਜੇਕਰ ਖੱਬੇ ਹੱਥ ਚੱਲੋ ਆਪਦੇ, ਹਨਾ, ਜਿਹੜੀ ਸਾਈਡ ਆਪਣੀ ਉਹ ਬਣਦੀ ਆ ਅਸਲ ਦੇ ਵਿੱਚ, ਠੀਕ ਹੈ ਨਾ। ਕਿਉਂਕਿ ਜਿਹੜੀ ਇਹ ਫੁੱਟਪਾਥ ਦੇ ਨਾਲ ਸੜਕ ਹੈ, ਇਹ ਸਿਰਫ ਫੁੱਟਪਾਥ ਨਾਲ ਆਪਾਂ ਜਿਹੜਾ ਜਾਂਦੇ ਹਾਂ, ਇਹ ਹੁੰਦਾ ਜਿਹਨੇ ਤੇਜ਼ ਲੰਘਣਾ, ਜਿਹਨੂੰ ਅੱਗ ਲੱਗੀ ਹੈ ਮੇਰੇ ਵਰਗੇ ਨੂੰ ਵੀ ਹਾਂ ਯਾਰ ਛੇਤੀ ਜਾਣਾ, ਜਿਹਨੇ ਸਲੋ ਜਾਣਾ ਬਾਈ ਉਹ ਹਮੇਸ਼ਾ ਖੱਬੇ ਹੱਥ ਜਾਇਆ ਕਰੋ ਆਪਦੇ। ਜਿਹੜੇ ਸੜਕ ਦੇ ਦੋ ਪਾਰਟ ਬਣੇ ਨੇ। ਤੇ ਬਾਕੀ ਬਾਈ ਜ਼ਿੰਦਗੀ ਹਰੇਕ ਨੂੰ ਪਿਆਰੀ ਹੈ, ਸੋ ਆਪਦਾ ਧਿਆਨ ਰੱਖਿਆ ਕਰੋ। ਜਿਹੜੀ ਧੁੰਦ ਆਈ ਹੈ ਆਪਦਾ ਦੇਖ ਕੇ ਬਚਾ ਕੇ ਆਪਦਾ ਐਡਵਾਂਸ ਪਹਿਲਾਂ ਜਿਵੇਂ ਮਰਜ਼ੀ ਕਰੋ, ਪਰ ਅਜਿਹਾ ਕੰਮ ਨਾ ਕਰਿਓ ਕਿ ਤੁਹਾਡਾ ਪਰਿਵਾਰ ਤੁਹਾਨੂੰ ਉਡੀਕਦਾ ਰਹਿ ਜਾਏ।